ਵੱਡੀ ਜਾਣਕਾਰੀ ਸਾਹਮਣੇ ਆਈ, ਦਰਬਾਰ ਸਾਹਿਬ ਦੀ ਸੁਰੱਖਿਆ ਨੂੰ ਲੈ ਕੇ ਐਮਪੀ ਔਜਲਾ ਨੇ ਮੰਗ ਕੀਤੀ ਹੈ। ਅੰਮ੍ਰਿਤਸਰ 'ਚ ਹਾਈਟੈਕ ਸਿਕਿਉਰਿਟੀ ਸਿਸਟਮ ਲੱਗੇ, ਗੁਰਜੀਤ ਸਿੰਘ ਔਜਲਾ ਦੇ ਵੱਲੋਂ ਕਿਹਾ ਗਿਆ ਹੈ। ਅੰਮ੍ਰਿਤਸਰ ਨੂੰ ਨੋ ਵਾਰ ਜ਼ੋਨ ਐਲਾਨਣਾ ਚਾਹੀਦਾ ਹੈ, ਔਜਲਾ ਦੇ ਵੱਲੋਂ ਬਿਆਨ ਜਿਹੜਾ ਦਿੱਤਾ ਗਿਆ ਹੈ। ਇੱਕ ਕੁਇਕ ਰਿਐਕਸ਼ਨ ਜਿਹੜਾ ਟੀਮ ਵੀ ਤੈਨਾਤ ਹੋਣੀ ਚਾਹੀਦੀ ਹੈ। ਪੱਕੀ ਸਿਕਿਉਰਿਟੀ ਸੈੱਲ ਬਣੇ, ਔਜਲਾ ਦੇ ਵੱਲੋਂ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਸ਼੍ਰੀ ਦਰਬਾਰ ਸਾਹਿਬ ਦੀ ਸੁਰੱਖਿਆ ਨੂੰ ਲੈ ਕੇ ਐਮਪੀ ਔਜਲਾ ਦੀ ਵੱਡੀ ਮੰਗ ਸਾਹਮਣੇ ਆਈ ਹੈ। ਦੱਸਦੇ ਕਿ ਅੰਮ੍ਰਿਤਸਰ 'ਚ ਹਾਈਟੈਕ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਉਹਨਾਂ ਵੱਲੋਂ ਗੱਲ ਕੀਤੀ ਗਈ ਹੈ ਕਿ ਹਾਈਟੈਕ ਸਿਕਿਉਰਿਟੀ ਜਿਹੜੀ ਉਹ ਹੋਣੀ ਚਾਹੀਦੀ ਹੈ। ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਨੋ ਵਾਰ ਜ਼ੋਨ ਹੋਣਾ ਚਾਹੀਦਾ, ਇੱਕੋ ਇੱਕ ਰਿਐਕਸ਼ਨ ਟੀਮ ਵੀ ਤੈਨਾਤ ਜਿਹੜੀ ਉਹ ਹੋਣੀ ਚਾਹੀਦੀ ਹੈ।
ਦੇਖੋ, ਬਹੁਤ ਮੰਦਭਾਗੀ ਗੱਲ ਹੈ। ਇਹ ਪਵਿੱਤਰ ਸਥਾਨ ਜਿੱਥੇ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਵਾਹ ਚੱਲਦਾ ਹੈ ਔਰ ਲੋਕ ਆ ਕੇ ਉਹਦਾ ਆਨੰਦ ਲੈਂਦੇ ਨੇ, ਸ਼ਾਂਤੀ ਲੈਂਦੇ ਨੇ ਔਰ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦਾ ਸਤਿਕਾਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਸੂਫੀ ਸੰਤਾਂ ਦੀਆਂ ਬਾਣੀਆਂ ਉਹਦੇ 'ਚ ਦਰਜ ਨੇ ਔਰ ਉਹਦਾ ਪ੍ਰਵਾਹ ਹੁੰਦਾ ਹੈ ਔਰ ਦੂਰੋਂ ਦੂਰੋਂ ਲੋਕ ਬਗੈਰ ਜਾਤ ਧਰਮ ਤੋਂ ਇੱਥੇ ਲੋਕ ਮੱਥਾ ਟੇਕਣ ਆਉਂਦੇ ਨੇ। ਔਰ ਇਹਨੂੰ ਇਹੋ ਜਿਹੀਆਂ ਧਮਕੀਆਂ ਦੇਣੀਆਂ, ਮੇਰਾ ਮਤਲਬ ਅੱਤਵਾਦੀ ਲੋਕ ਹੁੰਦੇ ਨੇ, ਅੱਤਵਾਦੀ ਸੋਚ ਦੇ ਮਾਲਕ ਨੇ ਔਰ ਜਿਹੜਾ ਅੱਤਵਾਦੀ ਹੁੰਦਾ ਉਹ ਨਾ ਤੇ ਮਨੁੱਖ ਹੁੰਦਾ, ਨਾ ਮਨੁੱਖਤਾ ਦਾ ਉਹਨੂੰ ਕੋਈ ਦਰਦ ਹੁੰਦਾ ਹੈ। ਚੀਜ਼ਾਂ ਬੜੀਆਂ ਸਾਫ਼ ਨੇ। ਸੋ ਅਜਿਹੇ ਲੋਕ ਆਤੰਕ ਫੈਲਾਉਣ ਦੇ ਇਰਾਦੇ ਨਾਲ ਇਹ ਕੰਮ ਕਰਦੇ ਨੇ, ਪਰ ਫਿਰ ਵੀ ਸਾਨੂੰ ਅਲਰਟ ਰਹਿਣਾ ਪੈਂਦਾ ਹੈ ਕਿਉਂਕਿ ਮਈ ਦੇ ਵਿੱਚ ਤੁਹਾਨੂੰ ਪਤਾ ਦੋ ਵਾਰੀ ਧਮਾਕੇ ਬਾਹਰ ਹੋਏ ਸੀ ਗੁਰੂ ਘਰ ਦੇ ਔਰ ਅਸੀਂ ਉਹਨੂੰ ਫਿਕਰਮੰਦ ਉਹਨੂੰ ਚੀਜ਼ ਨੂੰ ਲੈ ਕੇ ਉਸੇ ਕਰਕੇ ਚਿੱਠੀ ਲਿਖੀ ਹੈ ਵੀ ਸਰਕਾਰ ਪੁਖਤਾ ਸੁਰੱਖਿਆ ਪ੍ਰਬੰਧ ਕਰੇ, ਪਰਮਾਨੈਂਟ ਸਿਕਿਉਰਿਟੀ ਸੋਲੂਸ਼ਨ। ਕੁਝ ਲੋਕਾਂ ਨੂੰ ਭੁਲੇਖਾ ਕਿ ਸ਼ਾਇਦ ਫੋਰਸਾਂ ਮੰਗੀਆਂ ਨੇ, ਫੋਰਸਾਂ ਸਾਡੇ ਕੋਲ ਹੈਗੀਆਂ ਨੇ, ਲੋੜ ਪੈਣੀ ਉਹ ਵੀ ਚਲੋ ਬਾਅਦ ਦੀ ਗੱਲ ਹੈ, ਪਰ ਫਿਲਹਾਲ ਸਿਕਿਉਰਿਟੀ ਸੋਲੂਸ਼ਨ ਚਾਹੀਦਾ ਕਿ ਜਿੱਦਾਂ ਚਾਰ ਚੁਫੇਰਾ ਖੁੱਲ੍ਹਾ ਆ, ਜਿਹੜਾ ਮਰਜ਼ੀ ਆਵੇ ਜਾਵੇ, ਉਹ ਬਿਲਕੁਲ ਠੀਕ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਸਾਨੂੰ ਜੇ ਕੁਦਰਤ ਨੇ ਜੇ ਕਿ ਇਸ ਕਾਇਨਾਤ ਦੇ ਵਿੱਚ ਮਾੜੇ ਲੋਕ ਪੈਦਾ ਕੀਤੇ ਨੇ ਤਾਂ ਉਹਨਾਂ ਨੂੰ ਡੱਕਣ ਵਾਲੇ ਵੀ।